ਕਿ ਸਾਡੀ punjab police ਇੰਨੀ ਦਲੇਰ ਆ ਔਰ ਇੰਨਾ ਡਟ ਕੇ ਉਹਨਾਂ ਨੇ ਜਵਾਬ ਦਿੱਤਾ ਹੈ ਜਨਾਨੀ ਨੂੰ। ਉਸ ਤੋਂ ਬਾਅਦ ਇਹ ਕਹਿੰਦੀ ਆ ਕਿ ਮੈਨੂੰ ਜੀ ਗਲਤ ਭਾਸ਼ਾ ਬੋਲੀ ਗਈ, ਮੈਨੂੰ ਇਹਨਾਂ ਨੇ ਐਦਾਂ ਦੀ ਲੈਂਗੁਏਜ ਇਸਤੇਮਾਲ ਕੀਤੀ, ਮੇਰੀ ਡਿਸਰਿਸਪੈਕਟ ਕੀਤੀ। ਡਿਸਰਿਸਪੈਕਟ ਤਾਂ ਤੁਸੀਂ ਕੀਤੀ ਹੈ ਪੰਜਾਬ ਦੇ ਆਫੀਸਰ ਦੀ। ਸੋ ਅੱਜ punjab police ਸੁੱਤੀ ਹੋਈ ਹੈ ਸਾਰੀ। ਤੁਹਾਡੇ ਇੱਕ ਆਫੀਸਰ ਨੂੰ, ਐਸਐਸਪੀ ਹਰਪਾਲ ਸਿੰਘ ਨੂੰ ਅੱਜ ਸਰੇਆਮ ਸੋਸ਼ਲ ਮੀਡੀਆ ਤੇ ਉਹਨਾਂ ਨਾਲ ਕੀ ਕੁਛ ਕਰ ਰਹੇ, ਉਹਨਾਂ ਦੀ ਪਿਕਚਰਸ ਲਾ ਕੇ, ਕਦੇ ਉਹਨਾਂ ਨੂੰ ਬੇਅੰਤਾ ਬੁੱਚਰ, ਪਤਾ ਨਹੀਂ ਕਿਹੜੇ ਕਿਹੜੇ ਨਾਮਾਂ ਤੋਂ, ਦੋ ਚਾਰ ਟੋਂਟਰੂ ਜਿਨ੍ਹਾਂ ਨੂੰ ਇਹ ਪੈਸੇ ਦੇ ਦਿੰਦੇ ਆ ਨੌਜਵਾਨ ਪੀੜ੍ਹੀ ਨੂੰ, ਆਹ ਚੱਕੋ ਪੈਸਾ, ਫਲਾਣੇ ਤੇ ਗੰਦ ਪਾ ਦਿਓ, ਫਲਾਣੇ ਦੀ ਫੋਟੋ ਲਾ ਦਿਓ। ਇੱਕ ਬੰਦਾ ਚੱਕ ਲਓ, ਬਾਕੀ ਸਾਰੀਆਂ ਪਿਕਚਰਾਂ ਆਉਣੀਆਂ ਬੰਦ ਹੋ ਜਾਣੀਆਂ। ਸੋ ਹੁਣ ਇਹਦੇ ਛਲਾਰੂ ਜੇ ਉੱਠੇ ਅੰਮ੍ਰਿਤਪਾਲ ਦੇ ਦੀ ਮਾਂ ਦੇ ਰੱਖੇ ਹੋਏ ਗੁੰਡੇ, ਹੁਣ ਐਸਐਸਪੀ ਦੇ ਦੁਆਲੇ ਹੋ ਜਾ ਹਰਪਾਲ ਸਿੰਘ ਦੇ, ਸੋਸ਼ਲ ਮੀਡੀਆ ਤੈਨੂੰ ਨੰਗਾ ਕਰ ਦੋ, ਇਹਨੂੰ ਕੋਈ ਗੰਦਾ, ਇਹ ਆਏ ਫਲਾਨਾ। ਇਹ ਚੀਜ਼ਾਂ ਕਰਕੇ ਤੁਸੀਂ ਜਿੱਤ ਜਾਓਗੇ, ਟਿਕਟ ਲੈ ਜਾਓਗੇ?